ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ ਜੀ। ਮੈਂ ਹਾਂ ਅਨੂਪ ਸੁਖੀਜਾ ਔਰ ਆਪ ਸਭ ਦਾ ਸਵਾਗਤ ਕਰਦਾ ਹਾਂ world skill organisation W S O ਦੇ heavy truck driving skill institute ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ W S O Jalandhar ਦੇ ਵਿੱਚ ਮੌਜੂਦ ਹੈ ਔਰ ਇੱਥੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਹੈਵੀ ਵਹੀਕਲਸ ਦੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੰਟਰਨੈਸ਼ਨਲ ਸਟੈਂਡਰਡਸ ਦੇ ਉੱਤੇ ਇਹ ਇੰਸਟੀਚਿਊਟ ਕੰਮ ਕਰ ਰਿਹਾ ਹੈ ਔਰ ਬੁਲੰਦੀਆਂ ਨੂੰ ਛੂ ਰਿਹਾ ਹੈ। ਸੋ ਅੱਜ ਅਸੀਂ ਇਸ ਖਾਸ ਦਿਨ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਇਹ ਖਾਸ ਮੈਂ ਇਸ ਲਈ ਕਹਿ ਰਿਹਾ ਹਾਂ ਕਿਉਂਕਿ ਹਰ ਵੀਕ ਦੀ ਤਰ੍ਹਾਂ ਇਸ ਇੰਸਟੀਚਿਊਟ ਦੀ ਇਹ ਸਪੈਸ਼ਲਿਟੀ ਹੈ ਕਿ ਵੀਕਲੀ ਇਵੈਲੂਏਸ਼ਨ ਟੈਸਟ ਜੋ ਹੈ ਉਹ Trainees ਦੇ ਲਏ ਜਾਂਦੇ ਹੈ। ਇਹਦੇ ਨਾਲ ਨਾਲ ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ ਕਿ ਪ੍ਰੈਕਟੀਕਲ ਡਰਾਈਵਿੰਗ ਸਕਿੱਲ ਦੇ ਨਾਲ ਨਾਲ ਪਰਸਨੈਲਿਟੀ ਡਿਵੈਲਪਮੈਂਟ, ਕਮਿਊਨੀਕੇਸ਼ਨ ਸਕਿੱਲ ਦੇ ਉੱਪਰ ਖਾਸ ਤੌਰ ਤੇ ਧਿਆਨ ਦਿੱਤਾ ਜਾਂਦਾ ਹੈ ਔਰ Trainees ਜਿਹੜੇ ਹੈ ਉਹ ਇਹਨਾਂ ਸਕਿੱਲ ਕਰਕੇ ਸੈਟੀਸਫਾਈਡ ਵੀ ਹਨ। ਸੋ ਬਹੁਤ ਦੂਰੋਂ ਦੂਰੋਂ, ਅਦਰ ਸਿਟੀਜ਼ ਤੋਂ, ਸਟੇਟਸ ਤੋਂ ਆ ਕੇ ਉਹ ਇੱਥੇ ਆਪਣੀ ਟ੍ਰੇਨਿੰਗ ਲੈ ਰਹੇ ਹਨ। ਅੱਜ ਸਾਡੇ ਨਾਲ ਕੁਝ ਟ੍ਰੇਨੀ ਮੌਜੂਦ ਹਨ ਜੋ ਕਿ ਪੰਜਾਬ ਦੇ ਡਿਫਰੈਂਟ ਡਿਫਰੈਂਟ ਡਿਸਟ੍ਰਿਕਟ ਤੋਂ ਨੇ ਜਾਂ ਕੁਝ ਅਦਰ ਸਟੇਟਸ ਤੋਂ ਨੇ। ਉਹ ਆਪਣੇ ਐਕਸਪੀਰੀਅੰਸ ਸ਼ੇਅਰ ਕਰਨਗੇ। ਸੋ ਪ੍ਰੈਕਟੀਕਲ ਇਵੈਲੂਏਸ਼ਨ ਟੈਸਟ ਦੀ ਅਸੀਂ ਖਾਸ ਤੌਰ ਤੇ ਇਹਨਾਂ ਤੋਂ ਇਹਨਾਂ ਨਾਲ ਵਿਚਾਰ ਸਾਂਝੇ ਕਰਾਂਗੇ ਔਰ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ ਵਰਲਡ ਸਕਿੱਲ ਆਰਗੇਨਾਈਜੇਸ਼ਨ ਨੂੰ ਜੁਆਇਨ ਕਰਕੇ। ਸੋ ਆਓ ਇਹਨਾਂ ਦਾ ਸਵਾਗਤ ਕਰਦੇ ਹਾਂ ਔਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਗੁੱਡ ਈਵਨਿੰਗ, ਨਮਸਕਾਰ। What is your name?
My name is Satish Sardar. I am from M P and I am good. Uh, uh,
तो आप तो आप यहाँ पे वर्ल्ड स्किल ऑर्गेनाइजेशन में एज ए ट्रेनी, यानी आप यहाँ से हैवी ट्रक ट्रेलर की जो है वो ट्रेनिंग ले रहे हैं। तो आप कहाँ एमपी और कहाँ पंजाब, तो आपको ये जलंधर में आके या डब्ल्यू एस ओ आपने क्यों चुना, क्यों आपको ये डिफरेंट लगा?
सर मेन बात है, एमपी में मैंने ऑनलाइन सर्च किया ऑल ऑफ इंडिया में, तो मेरे को बेस्ट ऐसा कुछ मिला नहीं। तो फिर लास्ट टाइम आपका एडवर्टाइजमेंट देखा, फिर मैंने कांटेक्ट किया, फिर आपके यहाँ के वीडियो वगैरह और बहुत कुछ देखा, तो मुझे बेस्ट लगा कि ऑल ऑफ इंडिया में बेस्ट इस ड्राइविंग स्कूल यहाँ पे है सर। मैं यहाँ से सीख के कुछ अपना फ्यूचर में कुछ कर सकता हूँ सर।
तो आपने ड्राइविंग स्किल के अलावा क्या ऐसा डिफरेंट जो है एक्सपीरियंस किया कि जिससे आपको लगा कि yes, W S O is the better from other institutes?
Sir यहाँ सब चीज़ में ऑलरेडी जो यहाँ का लोकेशन है, यहाँ के व्हीकल है, ट्रैक है, यहाँ के ट्रेनर हैं, सब ऑलमोस्ट बेस्ट है सर। मैं कोई एंगल से बोल ही नहीं सकता हूँ कि बेस्ट नहीं है। अदर दूसरे ड्राइविंग स्कूल के कंपेयर में सब चीज़ की फैसिलिटी है, हॉस्टल की है, क्लासरूम बेस्ट है सर, ऑलमोस्ट सब बेस्ट है।
तो आपने अपने कम्युनिकेशन को कैसे इम्प्रूव किया? क्या आपको यहाँ पे लगा कि मेरा कम्युनिकेशन स्किल फॉरेन कंट्रीज़ की इंटरव्यूज़ के लिए वो इम्प्रूव हुआ है पहले से?
हाँ सर, हुआ है, पहले के कंपेयर में इम्प्रूव हुआ है, क्योंकि कम्युनिकेशन स्किल एक्चुअली क्या है, डिस्कस करने पे उससे पता चलता है कि क्या है नहीं है। पहले के कंपेयर में तो इम्प्रूव हुआ है sir.
Okay, thank you so much Satish ji and good luck for the future. ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ ਜੀ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜੋਗਾ ਸਿੰਘ ਹੈ, ਮੈਂ ਰਾਜਪੁਰਾ ਦੇ ਨੇੜਿਓਂ ਆਇਆ ਜੀ।
ਹੂੰ
ਮੈਂ ਇੰਸਟਾਗ੍ਰਾਮ 'ਤੇ ਦੇਖੀ ਸੀ ਇਹਨਾਂ ਦੀ ਐਡ ਡਬਲਿਊ ਐਸ ਓ ਵਾਲਿਆਂ ਦੀ, ਹੈ ਨਾ ਜੀ।
ਜੀ ਜੀ ਜੀ।
ਮੈਨੂੰ ਫਿਰ ਲੱਗਿਆ ਵੀ ਹੋਰ ਵੀ ਹੈ ਨੇ ਜੀ ਇੰਸਟੀਟਿਊਟ ਹੈ ਨਾ ਜਲੰਧਰ 'ਚ, ਅਤੇ ਮੈਂ ਜਦੋਂ ਰਿਸਰਚ ਕੀਤਾ, ਵੀਡੀਓ ਵਗੈਰਾ ਵੇਖੀ, ਇੱਥੇ ਸੀਮਿੰਟਡ ਫਲੋਰ ਹੈ, ਹੈ ਨਾ ਜੀ, ਨਿਊ ਟਰਾਲੇ ਨੇ ਦੋਏ, ਹੈ ਨਾ ਜੀ, ਅਤੇ ਹੋਰ ਇੱਥੇ ਕਮਿਊਨੀਕੇਸ਼ਨ 'ਤੇ ਬਹੁਤ ਜ਼ੋਰ ਦਿੱਤਾ ਜਾਂਦਾ ਜੀ ਉਹਦੇ ਨਾਲ ਨਾਲ, ਹੈ ਨਾ। ਇਕੱਲਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਇਕੱਲੀ ਡਰਾਈਵਿੰਗ ਹੀ ਸਿਖਾ ਰਹੇ ਨੇ ਜਾਂ ਫਿਰ ਇਕੱਲਾ ਟਰਾਲਾ ਹੀ ਚਲਾਉਣਾ ਸਿਖਾ ਰਹੇ ਨੇ। ਇਹ ਪਰਸਨੈਲਿਟੀ ਡਿਵੈਲਪਮੈਂਟ ਅਤੇ ਹੋਰ ਕਮਿਊਨੀਕੇਸ਼ਨ ਸਕਿੱਲਸ 'ਤੇ ਬਹੁਤ ਜ਼ੋਰ ਕਰਦੇ ਨੇ ਜੀ। ਥਿਊਰੀ ਥਿਊਰੀ ਦੀਆਂ ਕਲਾਸਾਂ ਵੀ ਲੱਗਦੀਆਂ ਨੇ।
ਸੋ ਪਰਸਨੈਲਿਟੀ ਡਿਵੈਲਪਮੈਂਟ ਦੀ ਤੁਸੀਂ ਗੱਲ ਕੀਤੀ ਹੈ, ਸੋ ਤੁਹਾਨੂੰ ਆਪਣੇ ਆਪ 'ਚ ਲੱਗਿਆ ਕਿ ਤੁਹਾਡੀ ਪਰਸਨੈਲਿਟੀ ਇੱਥੇ ਆ ਕੇ ਡਿਵੈਲਪ ਹੋਈ ਹੈ, ਪਹਿਲਾਂ ਨਾਲੋਂ ਕੁਝ ਵੱਖਰਾ ਹੋਇਆ ਔਰ ਚੰਗਾ ਹੋਇਆ?
ਹਾਂਜੀ ਹਾਂਜੀ, ਜਿੱਦਾਂ ਕਿ ਆਪਣਾ ਜਿੱਦਾਂ ਮੰਥਲੀ ਟੈਸਟ ਹੁੰਦਾ ਹੈ ਨਾ ਜੀ, ਉਹਦੇ 'ਚ ਇੰਟਰਵਿਊ ਲੈ ਕੇ ਦੇਖਦੇ ਨੇ, ਹੈ ਨਾ ਜੀ, ਵੀ ਕਿੱਦਾਂ ਮਤਲਬ ਬੰਦਾ ਇੰਟਰਵਿਊ ਦੇ ਰਿਹਾ ਹੈ ਨਾ ਜੀ।
ਜੀ
ਮੇਰੀ ਕੁਝ ਕਮੀਆਂ ਸੀ ਮੇਰੇ 'ਚ, ਉਹਨਾਂ ਨੇ ਦੱਸਿਆ ਵੀ ਤੂੰ ਇੰਟਰਵਿਊ ਦਿੰਦੇ ਵੇ ਇਹ ਗਲਤੀ ਕਰ ਰਿਹਾ ਹੈ ਨਾ ਜੀ।
ਜੀ
ਜਿਹੜੀ ਜਿਹੜੀ ਗਲਤੀਆਂ ਸੀ ਮੈਂ ਫਿਰ ਉਹ ਇੰਪਰੂਵ ਕਰਨ ਦੀ ਕੋਸ਼ਿਸ਼ ਕਰ ਸਕਦਾ ਜੀ। ਬੰਦਾ ਜਦੋਂ ਪਤਾ ਹੀ ਨਾ ਹੋਵੇ ਵੀ ਗਲਤੀ ਕੀ ਹੈ, ਫਿਰ ਅਚਾਨਕ ਇੰਪਰੂਵਮੈਂਟ ਨਹੀਂ ਹੁੰਦੀ ਨਾ ਜੀ ਫਿਰ।
ਜੀ ਜੀ।
ਹਾਂਜੀ।
Thank you so much and good luck. ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ ਜੀ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਿੰਦਰ ਸਿੰਘ ਹੈ ਜੀ।
ਜਸਪਿੰਦਰ ਜੀ, ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਭਦੌੜ ਤੋਂ ਜੀ।
ਓਕੇ, ਸੋ ਭਦੌੜ ਤੋਂ ਇੱਥੇ ਜਲੰਧਰ 'ਚ ਤੁਸੀਂ W S O ਨੂੰ ਜੁਆਇਨ ਕੀਤਾ ਹੈ, ਸੋ ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਹੈ ਔਰ ਕਿਵੇਂ ਤੁਹਾਨੂੰ W S O ਬਾਰੇ ਪਤਾ ਲੱਗਿਆ?
ਮੈਂ ਨੈੱਟ 'ਤੇ ਕੀਤਾ ਸੀਗਾ ਜੀ ਸਰਚ ਪਹਿਲਾਂ।
ਜੀ
ਪਹਿਲਾਂ ਮੈਂ ਦੋ ਇੰਸਟੀਟਿਊਟ ਦੇ ਵਿੱਚ ਪਹਿਲਾਂ ਜਾ ਕੇ ਆਇਆ ਸੀਗਾ, ਪਰ ਉਹਨਾਂ ਕੋਲ ਕੱਚਾ ਟਰੈਕ ਸੀਗਾ, ਟਾਇਰ ਵਗੈਰਾ ਦੱਬੇ ਹੋਏ ਸੀਗੇ ਅਤੇ ਉਹ ਚੰਗਾ ਨਹੀਂ ਲੱਗਿਆ ਅਤੇ ਨਾ ਹੀ ਉੱਥੇ ਥਿਊਰੀ ਵਗੈਰਾ ਦੀਆਂ ਕਲਾਸਾਂ ਲੱਗਦੀਆਂ ਸੀਗੀਆਂ ਜੀ।
ਜੀ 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 ਹੂੰ ਜੀ
ਉਹ ਤੋਂ ਬਾਅਦ 'ਚ ਫਿਰ ਮੈਂ J S D C group ਨਾਲ ਕੰਟੈਕਟ ਕੀਤਾ। ਮੈਮ ਨੇ ਮੈਨੂੰ ਫੋਟੋਜ਼ ਭੇਜੀਆਂ ਟਰਾਲੇ ਦੀਆਂ, ਨਿਊ ਟਰਾਲੇ ਸੀਗੇ ਜੀ, ਅਤੇ ਕਲਾਸਾਂ ਵਗੈਰਾ ਦੱਸਿਆ, ਸਾਰਾ ਕੁਝ ਦੱਸਿਆ ਉਹਨਾਂ ਨੇ।
ਹੂੰ। ਸੋ ਜਿਹੜਾ ਜਿਵੇਂ ਅੱਜ ਦਾ ਡੇ ਹੈ, ਇੱਥੇ ਜਿਹੜਾ ਵੀਕਲੀ ਇਵੈਲੂਏਸ਼ਨ ਟੈਸਟ ਹੈ ਜੋ ਕਿ ਹਰ ਵੀਕ ਦੀ ਤਰ੍ਹਾਂ ਕੰਡਕਟ ਕੀਤਾ ਜਾਂਦਾ ਹੈ, ਸੋ ਉਸ ਪ੍ਰੈਕਟੀਕਲ ਟੈਸਟ ਬਾਰੇ ਤੁਸੀਂ ਕੀ ਐਕਸਪੀਰੀਅੰਸ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਸਰ, ਵੀਕਲੀ ਟੈਸਟ ਹੁੰਦਾ ਜੀ, ਅਤੇ ਉਹ ਟੈਸਟ ਦੇ ਵਿੱਚ ਥਿਊਰੀ ਹੁੰਦੀ ਹੈਗੀ ਅਤੇ ਪ੍ਰੈਕਟੀਕਲ ਵੀ ਹੁੰਦਾ ਗਾ।
ਹੂੰ ਜੀ ਹੂੰ
ਉਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇਹਦੇ ਨਾਲ ਇੰਟਰਵਿਊ ਵਿੱਚ ਜੋ ਕੁਛ ਹੁੰਦਾ ਉਹ ਅਸੀਂ ਇੱਥੇ ਟਰਾਈ ਕਰ ਦਿਆਂਗੇ, ਅਤੇ ਪ੍ਰੈਕਟੀਕਲ ਦੇ ਵਿੱਚ ਬੈਕ ਲਾਉਣਾ ਟਰਾਲੇ ਨੂੰ, ਅਤੇ ਥਿਊਰੀ ਦੇ ਵਿੱਚ ਇੰਟਰਵਿਊ ਜਿਵੇਂ ਕਰੈਕ ਕਰਨਾ, ਕੁਐਸਚਨ ਹੁੰਦੇ ਨੇ, ਉਹ ਕਰਦੇ।
ਸੋ ਤੁਹਾਡੇ ਕਮਿਊਨੀਕੇਸ਼ਨ ਸਕਿੱਲ ਦੇ ਨਾਲ ਨਾਲ ਤੁਹਾਡੇ ਰਾਈਟਿੰਗ, ਸਪੀਕਿੰਗ ਜਾਂ ਲਿਸਨਿੰਗ ਸਕਿੱਲ ਵੀ ਇੰਪਰੂਵ ਹੋਏ ਨੇ?
ਹਾਂਜੀ।
ਸੋ ਇਹਦੇ ਨਾਲ ਨਾਲ ਜਿਹੜਾ ਹੈ ਤੁਹਾਡੀ ਓਵਰਆਲ ਜਿਹੜੀ ਪਰਸਨੈਲਿਟੀ ਜਿਹੜੀ ਹੈ ਉਹ ਡਿਵੈਲਪ ਹੋਈ ਹੈ। So thank you so much ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹ ਸਨ W S O ਦੇ ਟ੍ਰੇਨੀ, ਜੋ ਕਿ ਵੀਕਲੀ ਇਵੈਲੂਏਸ਼ਨ ਟੈਸਟ ਦਾ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕੀਤਾ ਉਹਨਾਂ ਨੇ, ਸਾਂਝਾ ਕੀਤਾ ਸਾਡੇ ਨਾਲ। ਔਰ ਇੰਨੀ ਦੂਰੋਂ ਦੂਰੋਂ ਅਦਰ ਸਟੇਟ ਤੋਂ ਆ ਕੇ, ਜਿਵੇਂ ਕਿ ਮਿਸਟਰ ਸਤੀਸ਼ ਜੀ ਨੇ ਗੱਲ ਕੀਤੀ, ਦੱਸਿਆ ਕਿ ਉਹ ਐਮਪੀ ਤੋਂ ਆ ਕੇ W S O Jalandhar ਦੇ ਵਿੱਚ ਉਹਨਾਂ ਨੇ ਆ ਕੇ ਇਹ ਆਪਣਾ ਐਡਮਿਸ਼ਨ ਲਿਆ ਔਰ ਐਜ਼ ਏ ਟ੍ਰੇਨੀ ਜਿਹੜਾ ਹੈ ਇੱਥੇ ਉਹ ਹੈਵੀ ਟਰੱਕ ਟ੍ਰੇਲਰ ਜਿਹੜਾ ਹੈ ਉਹ ਸਿੱਖ ਰਹੇ ਨੇ। ਸੋ ਅੱਜ ਹੀ ਜੁਆਇਨ ਕਰੋ ਵਰਲਡ ਸਕਿੱਲ ਆਰਗੇਨਾਈਜੇਸ਼ਨ ਜਲੰਧਰ, W S O Jalandhar. ਤੁਸੀਂ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਇਹ ਪੇਜਿਸ ਜਿਹੜੇ ਆ ਸਰਚ ਕਰ ਸਕਦੇ ਹੋ W S O ਦੇ, ਔਰ ਸਾਰੇ ਕੰਟੈਕਟ ਨੰਬਰ, ਐਡਮਿਸ਼ਨ ਹੈਲਪਲਾਈਨ ਉਹ ਸਾਰੀਆਂ ਮੌਜੂਦ ਹੋਣ। ਸੋ ਅੱਜ ਹੀ ਕੰਟੈਕਟ ਕਰੋ। ਨੈਕਸਟ ਬੈਚ ਜਿਹੜਾ ਹੈ ਅਗਸਤ ਫਸਟ ਔਰ ਸੈਕੰਡ ਵੀਕ ਦੇ ਵਿੱਚ ਓਪਨ ਹੋਣ ਜਾ ਰਿਹਾ। ਲਿਮਟਿਡ ਸੀਟਸ ਹੈ, ਡਬਲ ਸੈਸ਼ਨ ਹੈ, ਚਾਲੀ ਟ੍ਰੇਨਿੰਗਸ ਦੀ ਜਿਹੜੀ ਐਡਮਿਸ਼ਨ ਦੋ ਬੈਚਿਸ ਦੇ ਵਿੱਚ ਮਾਰਨਿੰਗ ਈਵਨਿੰਗ ਦੇ ਵਿੱਚ ਪ੍ਰੋਪਰ ਇੰਡੀਵਿਜੂਅਲ ਟ੍ਰੇਨਿੰਗ ਜਿਹੜੀ ਹੈ ਦਿੱਤੀ ਜਾਂਦੀ ਹੈ। ਸੋ ਮੈਂ ਤਾਂ ਇਹ ਕਹਿਣਾ ਚਾਹੂੰਗਾ ਇੱਕ ਹਾਸੇ ਦੇ ਲਹਿਜੇ ਵਿੱਚ ਕਿ ਸਿੱਖੋ ਤੇ ਸਿਖਾਓ, ਚਲੋ W S O ਦੇ ਥਰੂ ਟਰੱਕ ਚਲਾਓ। ਬਹੁਤ ਬਹੁਤ ਧੰਨਵਾਦ ਜੀ, thank you.